ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਭਾਵੇਂ ਛੇਵੇਂ ਤਨਖਾਹ ਕਮਿਸ਼ਨ ਦਾ ਸਾਢੇ ਪੰਜ ਸਾਲਾਂ ਦਾ ਬਕਾਇਆ ਪੰਜਾਬ ਸਰਕਾਰ ਦੇ ਪੈਨਸ਼ਨਰਾਂ ਦੇ ਖਾਤੇ ਵਿੱਚ ਅਪ੍ਰੈਲ ਵੀਹ ਸੌ ਪੱਚੀ ਤੋਂ ਸ਼ੁਰੂ ਹੋ ਕੇ ਉਹਨਾਂ ਦੇ ਖਾਤਿਆਂ ਵਿੱਚ ਕ੍ਰੈਡਿਟ ਹੋ ਗਏ ਹਨ ਜਾਂ ਹੋ ਰਹੇ ਹਨ, ਪਰੰਤੂ P S P C L ਵੱਲੋਂ ਬਕਾਏ ਅਦਾ ਕਰਨ ਲਈ ਸਰਕੂਲਰ ਨੰਬਰ ਤਿੰਨ ਆਫ ਵੀਹ ਸੌ ਪੱਚੀ ਮਿਤੀ ਤਿੰਨ ਚਾਰ ਵੀਹ ਸੌ ਪੱਚੀ ਜਾਰੀ ਕੀਤਾ ਗਿਆ ਸੀ, ਜਿਸ ਅਨੁਸਾਰ ਹੁਣ P S P C L ਵੱਲੋਂ ਬਕਾਏ ਜਾਰੀ ਕਰਨ ਲਈ ਇੱਕ ਪੱਤਰ ਪਟਿਆਲਾ ਹੈੱਡਕੁਆਟਰ ਵੱਲੋਂ ਜਾਰੀ ਕੀਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਇਸ ਪੱਤਰ ਦੇ ਵਿੱਚ ਕੀ ਲਿਖਿਆ ਹੈ। ਤਾਂ ਪੱਤਰ ਵਿੱਚ ਲਿਖਿਆ ਹੈ, Punjab State Power Corporation Limited, Office of Chief Accounts Office Headquarter, ਸਮੂਹ D D Os P S P C L Limited, ਪੱਤਰ ਨੰਬਰ ਪੰਜ ਸੌ ਸੱਠ ਓਬਲੀਕ ਸੀ ਪੀ ਪੀ, ਸਿਰਫ ਵੈਬਸਾਈਟ ਲਈ ਲਿਖਿਆ ਹੈ, ਮਿਤੀ ਉੱਨੀ ਪੰਜ ਵੀਹ ਸੌ ਪੱਚੀ ਨੂੰ ਜਾਰੀ ਹੋਇਆ ਇਹ ਪੱਤਰ। ਵਿਸ਼ਾ: ਪੈਨਸ਼ਨਰ, ਫੈਮਿਲੀ ਪੈਨਸ਼ਨਰ ਨੂੰ ਪੈਨਸ਼ਨ ਏਰੀਅਰ ਵੀਹ ਸੌ ਸੋਲਾਂ ਦੀ ਅਦਾਇਗੀ ਕਰਨ ਸੰਬੰਧੀ। ਉਪਰੋਕਤ ਵਿਸ਼ੇ ਸੰਬੰਧੀ ਇਸ ਦਫ਼ਤਰ ਵੱਲੋਂ ਜਾਰੀ ਪੱਤਰ ਨੰਬਰ ਪੰਜ ਸੌ ਬੱਤੀ ਓਬਲੀਕ ਸੀ ਪੀ ਪੀ ਮਿਤੀ ਚੌਦਾਂ ਪੰਜ ਵੀਹ ਸੌ ਪੱਚੀ ਦੀ ਲਗਾਤਾਰਤਾ ਵਿੱਚ ਲਿਖਿਆ ਜਾਂਦਾ ਹੈ ਕਿ I T ਵਿਭਾਗ ਵੱਲੋਂ ਪੈਨਸ਼ਨ ਰਿਵੀਜ਼ਨ ਏਰੀਅਰ ਵੀਹ ਸੌ ਸੋਲਾਂ ਦੀ ਅਦਾਇਗੀ ਲਈ ਵੱਖਰੀ ਪੈਨਸ਼ਨ ਏਰੀਅਰ ਲੈਜਰ ਤਿਆਰ ਕਰਕੇ ਪੈਨਸ਼ਨ ਪੈਕੇਜ ਵਿੱਚ ਅਪਲੋਡ ਕਰ ਦਿੱਤੀ ਗਈ ਹੈ। ਪੈਨਸ਼ਨਰਾਂ, ਫੈਮਿਲੀ ਪੈਨਸ਼ਨਰਾਂ ਨੂੰ ਪੈਨਸ਼ਨ ਏਰੀਅਰ ਵੀਹ ਸੌ ਸੋਲਾਂ ਦੇ ਮਿਤੀ ਇੱਕ ਇੱਕ ਵੀਹ ਸੌ ਸੋਲਾਂ ਤੋਂ ਤੀਹ ਛੇ ਵੀਹ ਸੌ ਇੱਕੀ ਤੱਕ ਦੇ ਏਰੀਅਰ ਦੀ ਅਦਾਇਗੀ ਵਿੱਤ ਸਰਕੂਲਰ ਨੰਬਰ ਤਿੰਨ ਓਬਲੀਕ ਵੀਹ ਸੌ ਪੱਚੀ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਕੀਤੀ ਜਾਣੀ ਹੈ। ਇਸ ਲਈ ਸਮੂਹ ਡੀਡੀਓਸ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਵਿੱਤ ਸਰਕੂਲਰ ਨੰਬਰ ਤਿੰਨ ਵੀਹ ਸੌ ਪੱਚੀ ਮਿਤੀ ਤਿੰਨ ਚਾਰ ਵੀਹ ਸੌ ਪੱਚੀ ਵਿੱਚ ਦਰਸਾਏ ਸ਼ਡਿਊਲ ਅਨੁਸਾਰ ਰਿਟਾਇਰੀਆਂ, ਫੈਮਿਲੀ ਪੈਨਸ਼ਨਰਾਂ ਦਾ ਬਣਦਾ ਏਰੀਅਰ ਨਵੀਂ ਬਣੀ ਪੈਨਸ਼ਨ ਏਰੀਅਰ ਲੈਜਰ ਵਿੱਚ ਹੇਠਾਂ ਅਨੁਸਾਰ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਨੰਬਰ ਇੱਕ, ਜਿਨ੍ਹਾਂ ਡੀਡੀਓਸ ਵੱਲੋਂ ਪਚਾਸੀ ਸਾਲ ਤੋਂ ਉੱਪਰ ਵਾਲੇ ਰਿਟਾਇਰੀਆਂ ਜਾਂ ਫੈਮਿਲੀ ਪੈਨਸ਼ਨਰਾਂ ਦਾ ਏਰੀਅਰ ਅਜੇ ਡਰਾ ਨਹੀਂ ਕੀਤਾ, ਉਹ ਇਸ ਮਹੀਨੇ ਡਰਾ ਕਰਨਾ ਯਕੀਨੀ ਬਣਾਉਣਗੇ। ਨੰਬਰ ਦੋ, ਪਝੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀਆਂ, ਫੈਮਿਲੀ ਪੈਨਸ਼ਨਰਾਂ ਦੇ ਏਰੀਅਰ ਦੀ ਅਦਾਇਗੀ ਬਾਰਾਂ ਬਰਾਬਰ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਨਵੀਂ ਬਣੀ ਪੈਨਸ਼ਨ ਏਰੀਅਰ ਲੈਜਰ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਡੀਡੀਓ ਵੱਲੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਪਝੱਤਰ ਤੋਂ ਪਚਾਸੀ ਸਾਲ ਤੱਕ ਦੇ ਰਿਟਾਇਰੀਆਂ ਫੈਮਿਲੀ ਪੈਨਸ਼ਨਾਂ ਦੇ ਏਰੀਅਰ ਦੀ ਇੱਕ ਕਿਸ਼ਤ ਡਰਾ ਕਰ ਲਈ ਸੀ, ਤਾਂ ਉਹ ਕੇਵਲ ਮਈ ਦੋ ਹਜ਼ਾਰ ਪੱਚੀ ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਨੰਬਰ ਤਿੰਨ, ਪਝੱਤਰ ਸਾਲ ਤੋਂ ਨੀਚੇ ਦੇ ਰਿਟਾਇਰੀਆਂ ਫੈਮਿਲੀ ਪੈਨਸ਼ਨਾਂ ਦੇ ਸਾਲ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਏਰੀਅਰ ਦੀ ਅਦਾਇਗੀ ਪੰਦਰਾਂ ਕਿਸ਼ਤਾਂ ਵਿੱਚ ਕੀਤੀ ਜਾਣੀ ਹੈ। ਇਸ ਸੰਬੰਧੀ ਦੋ ਕਿਸ਼ਤਾਂ ਅਪ੍ਰੈਲ ਅਤੇ ਮਈ ਦੋ ਹਜ਼ਾਰ ਪੱਚੀ ਨਵੀਂ ਬਣੀ ਪੈਨਸ਼ਨ ਏਰੀਅਰ ਲੈਜਰ ਵਿੱਚ ਮਹੀਨਾ ਮਈ ਦੋ ਹਜ਼ਾਰ ਪੱਚੀ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਕਿਸੇ ਡੀਡੀਓ ਵੱਲੋਂ ਪਹਿਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਵਿੱਚ ਇਹਨਾਂ ਪਝੱਤਰ ਤੋਂ ਨੀਚੇ ਦੇ ਰਿਟਾਇਰੀਆਂ ਫੈਮਿਲੀ ਪੈਨਸ਼ਨਾਂ ਦੇ ਏਰੀਅਰ ਦੀ ਇੱਕ ਕਿਸ਼ਤ ਡਰਾ ਕਰ ਲਈ ਸੀ, ਤਾਂ ਉਹ ਕੇਵਲ ਮਈ ਦੋ ਹਜ਼ਾਰ ਪੱਚੀ ਦੀ ਇੱਕ ਕਿਸ਼ਤ ਹੀ ਡਰਾ ਕਰਨਗੇ। ਇਹ ਸਮਰੱਥ ਅਧਿਕਾਰੀ ਜੀ ਦੀ ਪ੍ਰਵਾਨਗੀ ਨਾਲ ਜਾਰੀ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਜੋ ਸਿਗਨੇਚਰ ਕੀਤੇ ਗਏ ਹਨ, ਜੁਆਇੰਟ ਮੁੱਖ ਲੇਖਾ ਅਫਸਰ ਓਬਲੀਕ ਸੀ ਪੀ ਔਰ P S P C L limited Patiala. ਤਾਂ ਇਸ ਦੇ ਅਨੁਸਾਰ ਹੁਣ P S P C L ਦੇ ਪੈਨਸ਼ਨਰਾਂ, ਫੈਮਿਲੀ ਪੈਨਸ਼ਨਰਾਂ ਨੂੰ ਵੀ ਏਰੀਅਰ ਅਦਾ ਕੀਤੇ ਜਾਣ ਦਾ ਅਮਲ ਸ਼ੁਰੂ ਹੋ ਜਾਵੇਗਾ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।